ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ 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 ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਿਕਾਰਯੋਗ ਸਰਬ ਹਰ ਸੰਗਤ ਜੀਓ, ਇਹ ਹਰਬਾਣੀ ਨੌ ਚੇਤ ਛਿਆਨਵੇਂ ਸੰਮਤ ਇੱਕ ਰਾਮਚੰਦ ਸ਼ਿਵ ਸਿੰਘ ਗੂੜਾ ਰਾਮ ਸ਼ੇਖ ਸਾਹਿਬ ਜੰਮੂ ਵਿਖੇ ਸੱਚੇ ਪਾਤਸ਼ਾਹ ਜੀ ਵੱਲੋਂ ਉਚਾਰਨ ਕੀਤੀ ਗਈ ਹੈ। ਇਸ ਹਰਬਾਣੀ ਵਿੱਚ ਪ੍ਰੀਤ ਪਰਮੇਸ਼ਰ ਨੂੰ ਕੁਝ ਸਵਾਲ ਕਰ ਰਹੀ ਹੈ ਤੇ ਪਰਮੇਸ਼ਰ ਉਹਨਾਂ ਦਾ ਸਵਾਲਾਂ ਦਾ ਜੋ ਜਵਾਬ ਦੇ ਰਹੇ ਹਨ। ਆਓ ਬੜੇ ਹੀ ਸਪਸ਼ਟ ਸ਼ਬਦਾਂ ਵਿੱਚ ਸੱਚੇ ਪਾਤਸ਼ਾਹ ਨੇ ਜੋ ਪ੍ਰੀਤ ਨੇ ਸਵਾਲ ਪੁੱਛੇ ਹਨ, ਉਹ ਵੀ ਬੜੀ ਸਪਸ਼ਟ ਭਾਸ਼ਾ ਵਿੱਚ ਪੁੱਛੇ ਹਨ ਤੇ ਜੋ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਦੇ ਉੱਤਰ ਦਿੱਤੇ ਹਨ, ਉਹ ਵੀ ਬੜੇ ਹੀ ਸਪਸ਼ਟ ਸ਼ਬਦਾਂ ਵਿੱਚ ਹਨ। ਆਓ ਹਰ ਸੰਗਤ ਜੀ ਬੜੇ ਪਿਆਰ ਤੇ ਸਤਿਕਾਰ ਨਾਲ ਇਹਨਾਂ ਨੂੰ ਸੁਣੀਏ, ਪੜ੍ਹੀਏ, ਵਿਚਾਰੀਏ ਤੇ ਇਹਨਾਂ ਤੇ ਅਮਲ ਕਰੀਏ। ਪ੍ਰੀਤ ਕੀ ਕਹਿ ਰਹੀ ਹੈ ਪਰਮੇਸ਼ਰ ਨੂੰ? ਪ੍ਰੀਤ ਕਹੇ ਮੈਂ ਰਾਤੀ ਪ੍ਰਭ ਨੂੰ ਪੁੱਛਿਆ, ਇੱਕ ਇਕੱਲੀ ਮੰਗ ਮੰਗਾਈਆ। ਕਿਸ ਕਾਰਨ ਪ੍ਰਭ ਜੀ ਲੁਕਿਆ, ਆਪਣਾ ਖੇਲ ਵਿਖਾਈਆ। ਕੀ ਕੋਈ ਤੇਰਾ ਭਗਤ ਤੇਰੇ ਨਾਲ ਰੁੱਸਿਆ, ਸਤ ਦੇ ਸਮਝਾਈਆ। ਕੀ ਤੇਰਾ ਗੁਰਮੁਖਾਂ ਨਾਲ ਗੁੱਸਿਆ, ਪੜਦਾ ਦੇ ਉਠਾਈਆ। ਕੀ ਕੋਈ ਪ੍ਰੇਮ ਨਾਲ ਨਹੀਂ ਝੁਕਿਆ, ਹੰਕਾਰ ਵਿਕਾਰ ਗਵਾਈਆ। ਪਰਮੇਸ਼ਰ ਜੀ ਅੱਗੋਂ ਕੀ ਕਹਿ ਰਹੇ ਹਨ ਉਹਦੇ ਉੱਤਰ ਵਿੱਚ? ਅਬਿਨਾਸ਼ੀ ਕਰਤੇ ਕਿਹਾ ਮੈਂ ਖੇਲ ਕਰਾਇਣ ਡਿਠਿਆ, ਸਮਝ ਕੋਇ ਨਾ ਆਈਆ। ਪਾਗ ਲਗਾਉਣਾ ਭਗਤਾ ਕਾਇਆ ਜੁਸਿਆ, ਜਿਸਮ ਤਨ ਦਿਆਂ ਵਡਿਆਈਆ।
ਜਿਨ੍ਹਾਂ ਦਾ ਅਗਲਾ ਪੈਂਡਾ ਮੁੱਕਿਆ, ਪਿਛਲਾ ਪੰਧ ਮੁਕਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਪੇਵ ਅਭੇਦਾ ਰਿਆ ਜਣਾਈਆ। ਪ੍ਰੀਤ ਕੀ ਪੁੱਛ ਰਹੀ ਹੈ ਪਰਮੇਸ਼ਰ ਨੂੰ? ਪ੍ਰੀਤ ਕਹੇ ਮੈਂ ਰਾਤੀ ਪੁੱਛਿਆ ਚੋਰੀ, ਇੱਕ ਇਕੱਲੀ ਬੇਨਤੀ ਦਿੱਤੀ ਸੁਣਾਈਆ। ਕਿਸ ਦੇ ਹੱਥ ਫੜਾ ਕੇ ਆਇਓ ਡੋਰੀ, ਤੰਦ ਪ੍ਰੇਮ ਗੰਢਾਈਆ। ਕਿਸ ਕਾਰਨ ਚੜ੍ਹ ਕੇ ਆਇਓ ਘੋੜੀ, ਕੋਲ ਕਮਾਈ ਦੇ ਸਮਝਾਈਆ। ਕੀ ਹਰ ਸੰਗਤ ਨਹੀਂ ਸੀ ਤੈਨੂੰ ਲੋੜੀ, ਪ੍ਰੇਮ ਪ੍ਰੀਤੀ ਦਿੱਤੀ ਤਜਾਈਆ। ਪੁਰਖ ਅਕਾਲ ਕਿਆ ਮੈਂ ਭਗਤਾਂ ਦੇ ਪ੍ਰੇਮ ਦਾ ਸੱਚਾ ਮੋਰੀ, ਮੋਹਰ ਆਪਣੀ ਆਇਆ ਲਗਾਈਆ। ਜਿਹੜੀ ਜੁਗ ਜਨਮ ਨਾ ਕਦੇ ਵਿਛੋੜੀ, ਤਿੰਨਾਂ ਵਿਛੜਿਆਂ ਮੇਲ ਕਰਾਈਆ। ਜਨ ਭਗਤੋ ਸਾਚੇ ਪ੍ਰੇਮ ਦੀ ਚੜ੍ਹਨਾ ਪੌੜੀ, ਮੈਂ ਦੂਰ ਦਰਾਡਾ ਵੇਖਾਂ ਚਾਈ ਚਾਈਆ। ਸੱਚ ਪ੍ਰੀਤੀ ਮੋਹਿ ਇੱਕੋ ਲੋੜੀ, ਲੋੜੀਂਦਾ ਸਾਜਨ ਹੋ ਕੇ ਸੇਵਕ ਮਾਈਆ। ਪਰਮੇਸ਼ਰ ਜੀ ਕਹਿ ਰਹੇ ਆ ਕਿ ਮੈਨੂੰ ਤੁਹਾਡੀ ਸੰਗਤ ਦੀ ਸੱਚ ਪ੍ਰੀਤੀ ਦੀ ਜ਼ਰੂਰਤ ਆ। ਸੱਚ ਪ੍ਰੀਤੀ ਮੋਹਿ ਇੱਕੋ ਲੋੜੀ, ਲੋੜੀਂਦਾ ਸਾਜਨ ਹੋ ਕੇ ਸੇਵਕ ਮਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਬਖਸ਼ਣ ਹਾਰ ਸੱਚੀ ਸਰਣਾਈਆ। ਪ੍ਰੀਤ ਕੀ ਪਰਮੇਸ਼ਰ ਨੂੰ ਪੁੱਛ ਰਹੀ ਆ? ਪ੍ਰੀਤ ਕਹੇ ਮੈਂ ਹੌਲੀ ਜਿਹੀ ਪੁੱਛੀ ਬਾਤ, ਬਿਨ ਕੰਨਾਂ ਦਿੱਤੀ ਸੁਣਾਈਆ। ਪ੍ਰਭੂ ਭੇਦ ਦਸ ਅੱਠ ਚੇਤ ਦੀ ਰਾਤ, ਪੜਦਾ ਦੇ ਉਠਾਈਆ। ਪੁਰਖ ਅਕਾਲ ਸਹਿਜ ਸੁਭਾਉ ਦਿੱਤਾ ਆਖ, ਸ਼ਬਦ ਹੁਲਾਰੇ ਨਾਲ ਜਗਾਈਆ। ਆ ਵੇਖ ਖੇਲ ਤਮਾਸ਼, ਪੂਰਬ ਦਿਆਂ ਦਿਰੜਾਈਆ। ਸਤਾਰਾਂ ਸੌ ਪਚਵੰਜਾ ਬਿਕਰਮੀ ਸਾਚੀ ਪਾਈ ਰਾਸ, ਮੰਡਲ ਇੱਕ ਬਣਾਈਆ। ਗੋਬਿੰਦ ਸੁੱਤਾ ਜਾਂ ਪਰਬਾਸ, ਨੌ ਮੀਲ ਪੁਰੀ ਆਨੰਦ ਤੋਂ ਡੇਰਾ ਲਾਈਆ।
ਗੁਰਮੁਖ ਲੱਭਦੇ ਰਹੇ ਸਾਰੀ ਪ੍ਰਭਾਤ, ਖੋਜਿਆਂ ਹੱਥ ਕਿਸੇ ਨਾ ਆਈਆ। ਅੰਤਮ ਇਕੱਠੇ ਹੋ ਕੇ ਕੀਤੀ ਅਰਦਾਸ, ਬੇਨਤੀ ਦਿੱਤੀ ਸੁਣਾਈਆ। ਕਲਗੀ ਵਾਲੇ ਆ ਜਾ ਪਾਸ, ਕੀ ਕਲਾ ਰਿਆ ਵਰਤਾਈਆ। ਅੰਦਰੋਂ ਰੋ ਪਈ ਸਭ ਦੀ ਖਾਸ਼, ਨੈਣਾਂ ਨੀਰ ਵਹਾਈਆ। ਗੁਰਮੁਖ ਹੋ ਗਏ ਉਦਾਸ, ਗੁਰਸਿੱਖ ਅੱਖ ਨ ਕੋਏ ਖਲਾਈਆ। ਗੁਰਮੁਖ ਹੋ ਗਏ ਉਦਾਸ, ਗੁਰਸਿੱਖ ਅੱਖ ਨ ਕੋਏ ਖਲਾਈਆ। ਮਾਤਾ ਗੁਜਰੀ ਕਿਹਾ ਸੁਣੋ ਮੇਰੀ ਬਾਤ, ਧੀਰਜ ਦਿਆਂ ਕਰਾਈਆ। ਮੇਰਾ ਬੱਚਾ ਜੇ ਸਿੱਖਣ ਲੱਗਾ ਜਾਚ, ਕੱਲਾ ਰਹਿ ਕੇ ਝੱਟ ਲੰਘਾਈਆ। ਕਲਯੁਗ ਕੂੜੀ ਕਿਰਿਆ ਅੱਗੇ ਹੋਣੀ ਬਹੁ ਭਾਂਤ, ਜਗ ਨੇਤਰ ਨਜ਼ਰ ਕਿਸੇ ਨਾ ਆਈਆ। ਜਿਸ ਵੇਲੇ ਪੁਰਖ ਅਕਾਲ ਨਿਰਗੁਣ ਜੋਤ ਕਰੇ ਪ੍ਰਕਾਸ਼, ਜੋਤੀ ਜਾਤਾ ਵੇਸ ਵਟਾਈਆ। ਸ਼ਬਦ ਅਨਾਦਿ ਵਜੇ ਨਾਦ, ਬ੍ਰਹਮਾਦ ਦੇ ਸੁਣਾਈਆ। ਫੇਰ ਤੁਸਾਂ ਰਲ ਮਿਲ ਕਰਨਾ ਯਾਦ, ਯਾਦਾਸ਼ਤ ਪਿਛਲੀ ਚੇਤੇ ਆਈਆ। ਤੁਹਾਡੀ ਸੁਣਨੀ ਇੱਕ ਆਵਾਜ਼, ਆਵਾਜ਼ ਕਿਹੜੀ ਸੁਣਨੀ ਹੈ? ਜੋ ਤੂੰ ਮੇਰਾ ਮੈਂ ਤੇਰਾ ਢੋਲਾ ਲੈਣਾ ਗਾਈਆ। ਤੁਹਾਡੀ ਸੁਣਨੀ ਇੱਕ ਆਵਾਜ਼, ਜੋ ਤੂੰ ਮੇਰਾ ਮੈਂ ਤੇਰਾ ਢੋਲਾ ਲੈਣਾ ਗਾਈਆ। ਇਸੇ ਵਿੱਚ ਗੋਬਿੰਦ ਨੂੰ ਆਉਣਾ ਸਵਾਦ, ਪ੍ਰੇਮ ਪ੍ਰੀਤੀ ਤੁਹਾਡੀ ਵੇਖ ਵਖਾਈਆ। ਹਾਜ਼ਰ ਨਾਲੋਂ ਬਹੁਤੀ ਪੂਰੀ ਕਰੇ ਖਾਸ਼, ਸਵਾਸ ਸਵਾਸ ਆਪਣੇ ਲੇਖੇ ਲਾਈਆ। ਇੰਨੀ ਅਜੇ ਹੋ ਰਹੀ ਸੀ ਬਾਤ, ਗੋਬਿੰਦ ਆਇਆ ਚਾਈ ਚਾਈਆ। ਹੱਸ ਕੇ ਕਿਹਾ ਖੁਸ਼ੀ ਨਾਲ ਬਲਾਸ, ਸੋਹਣੀ ਆਵਾਜ਼ ਜਣਾਈਆ। ਕਿੱਥੇ ਕਿੱਥੇ ਆਏ ਪਾਜ, ਭੱਜੇ ਵਾਹੋ ਦਾਈਆ। ਕਵਣ ਕਵਣ ਬਣਿਆ ਸਾਥ, ਸੰਗੀ ਕਿਹੜਾ ਸੰਗ ਰਖਾਈਆ। ਗੁਰਮੁਖਾ ਕਿਹਾ ਤੂੰ ਸਭ ਦੇ ਨਜ਼ਰੀ ਆਇਆ ਸਾਥ, ਖਾਲੀ ਰਹਿਣ ਕੋਇ ਨਾ ਪਾਈਆ।
ਪਰ ਇਹ ਕੀ ਕਰਨੀ ਕੀਤੀ ਸਤਿਗੁਰ ਸਮਰਾਥ, ਸਾਨੂੰ ਦੇ ਜਣਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਮੇਰ ਨਜ਼ਰ ਏਕ ਉਠਾਈਆ। ਸੋ ਹਰ ਸੰਗਤ ਜੀ, ਬਾਣੀ ਅਜੇ ਹੋਰ ਵੀ ਹੈ, ਪਰ ਮੈਂ ਇੱਥੇ ਹੀ ਹਰ ਸੰਗਤ ਪਾਸੋਂ, ਸੱਚੇ ਪਾਤਸ਼ਾਹ ਜੀ ਪਾਸੋਂ ਬਾਣੀ ਨੂੰ ਸਮਾਪਤ ਕਰਨ ਦੀ ਇਜਾਜ਼ਤ ਚਾਹੁੰਦੀ ਹਾਂ। ਬਾਣੀ ਪੜ੍ਹਦਿਆਂ, ਵਿਚਾਰ ਕਰਦਿਆਂ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਤਾਂ ਮੈਂ ਹਰ ਸੰਗਤ ਪਾਸੋਂ, ਸੱਚੇ ਪਾਤਸ਼ਾਹ ਜੀ ਪਾਸੋਂ ਖਿਮਾ ਮੰਗਦੀ ਹਾਂ। ਆਓ ਹਰ ਸੰਗਤ ਜੀ, ਪੰਜ ਜੈਕਾਰਿਆਂ ਦਾ ਮੇਰੇ ਨਾਲ ਸਾਥ ਦਿਓ ਜੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਬਹੁਤ ਬਹੁਤ ਧੰਨਵਾਦ ਜੀ। ਇਹ ਲੇਖ ਸਾਰਾ ਕੀ ਹੈ? ਪ੍ਰੀਤ ਦਾ। ਤੇ ਪ੍ਰੀਤ ਹੀ ਪਰਮਾਤਮਾ ਦੇ ਚਰਨਾਂ ਦੇ ਨਾਲ ਸਾਨੂੰ ਬੰਨ੍ਹਦੀ ਹੈ। ਜੇ ਪ੍ਰੀਤ ਹੈ ਤੇ ਸਭ ਕੁਝ ਹੈ, ਜੇ ਪ੍ਰੀਤ ਨਹੀਂ ਹੈ ਤੇ ਫਿਰ ਸਾਡਾ ਕੋਈ ਰਿਸ਼ਤਾ ਵੀ ਨਹੀਂ। ਕਿਉਂਕਿ ਇੱਕ ਸ਼ਬਦ ਮੈਂ ਸੁਣਿਆ YouTube ਤੇ, ਬੜਾ ਸੋਹਣਾ ਬੋਲਦੇ ਆ, ਤੇਰੀ ਪ੍ਰੀਤ ਹੀ, ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨਾ ਚੱਲਣ ਸਵਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨਾ ਚੱਲਣ ਸਵਾਸ ਮੇਰੇ। ਜੇ ਸਤਿਗੁਰ ਦੇ ਨਾਲ ਪ੍ਰੀਤ ਹੈ ਤੇ ਫਿਰ ਸਭ ਕੁਛ ਹੈ, ਤੇ ਉਹਦੇ ਨਾਮ ਦੇ ਨਾਲ ਹੀ ਸਾਡੇ ਸਵਾਸ ਚੱਲਦੇ ਆ। ਸੋ ਹਰ ਸੰਗਤ ਨੂੰ ਸੱਚੇ ਪਾਤਸ਼ਾਹ ਜੀ ਨੇ ਇੱਕ ਪ੍ਰੀਤ ਡੋਰੀ ਦੇ ਵਿੱਚ, ਪ੍ਰੀਤ ਲੜੀ ਦੇ ਵਿੱਚ ਹੀ ਪਰੋਇਆ, ਔਰ ਉਸ ਪ੍ਰੀਤ ਨੂੰ ਆਪਾਂ ਸਾਰਿਆਂ ਨੇ ਮਿਲ ਕੇ ਸੱਚੇ ਪਾਤਸ਼ਾਹ ਦੇ ਹੁਕਮ ਮੁਤਾਬਕ ਹੀ ਮੰਨਣਾ ਹੈ। ਆਓ ਮੈਂ ਅੱਗੇ ਬੇਨਤੀ ਕਰਦਾ ਵੀਰ ਬਲਜੀਤ ਸਿੰਘ ਜੀ ਲੁਧਿਆਣਾ, ਉਹ ਦਸ ਮਿੰਟ ਵਾਸਤੇ ਆਪ ਦੇ ਨਾਲ ਹਰ ਬਾਣੀ ਪੜ੍ਹਨਗੇ, ਆਪਣਾ ਉਹਦੇ ਉੱਤੇ ਵਿਚਾਰ ਕਰਨ।
ਦੋ ਚਾਰ ਮਿੰਟ ਵੱਧ ਵੀ ਲੱਗ ਸਕਦੇ ਆ,
ਹੋਏਗਾ।
ਪਹਿਲਾਂ ਦੱਸ ਦਈਏ।